ਆਪਾਂ ਕਿਸੇ ਨੂੰ ਕੱਢਣਾ ਨਹੀਂ ਹੈਗਾ, ਆਪਾਂ ਕਿਸੇ ਨੂੰ ਕੱਢਣ ਦੇ ਪ੍ਰਤੀ ਇੱਥੇ ਨਹੀਂ ਆਏ। ਆਪਾਂ ਚਾਹੁੰਦੇ ਹਾਂ ਕਿ ਜਿਹੜਾ ਜਿਹੜਾ ਇੱਥੇ ਬੈਠਾ ਹੋਇਆ, ਕੰਮ ਕਰ ਰਿਹਾ ਆਪਣਾ ਜਾਂ ਰਹਿ ਰਿਹਾ, ਉਹ ਆਪਣਾ ਆਧਾਰ ਕਾਰਡ, ਪੈਨ ਕਾਰਡ, ਕੁਝ ਵੀ ਜੋ ਆਪਣਾ ਜਿੱਥੋਂ ਆਇਆ ਵਾ, ਉੱਥੋਂ ਦੀ ਇੱਕ ਆਪਣੀ ਰੈਜ਼ੀਡੈਂਸ਼ੀਅਲ ਪ੍ਰੂਫ ਸਾਨੂੰ ਦੇਵੇ।
ਟਾਇਲ ਵਾਲੇ, ਪੱਥਰ ਵਾਲੇ, ਪੀਓਪੀ ਵਾਲੇ, ਤੁਸੀਂ ਅੱਜ ਇਹਨਾਂ ਨੂੰ ਕੱਢਤਾ ਨਾ, ਤੁਹਾਡੀਆਂ ਕੰਸਟਰਕਸ਼ਨਾਂ ਰੁਕ ਜਾਣੀਆਂ। ਤੁਹਾਡੇ ਇੱਥੇ ਆਪਣੇ ਬੰਦੇ ਕੰਮ ਕਰਨ ਵਾਲੇ ਨਹੀਂ ਹੈਗੇ, ਉਹ ਕੰਮ ਕਰਕੇ ਰਾਜੀ ਨਹੀਂ।
ਫਿਊਚਰ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਰਿਆਂ ਵਾਸਤੇ ਬਹੁਤ ਘਾਤਕ ਹੈ।
ਚਾਹੁੰਦੇ ਆ ਕਿ ਸੇਫਟੀ ਜਿਹੜੀ ਹੈ ਨਾ, ਉਹ ਬਹੁਤ ਜ਼ਰੂਰੀ ਆ। ਉਹਦੇ ਵਿੱਚ ਭਾਈ ਸਾਹਿਬ ਨਾਲ ਆਪਾਂ ਮੀਟਿੰਗ ਕੀਤੀ ਸੀ, ਆਪਣੇ ਵੀਰਾਂ ਨਾਲ, ਸਰਪੰਚ ਸਾਹਿਬ ਨਾਲ। ਉੱਥੇ ਆਪਾਂ ਮੀਟਿੰਗ ਕਰਕੇ ਫਿਰ ਆਪਾਂ ਸਾਰਿਆਂ ਨੂੰ ਵੱਡੀ ਇੱਕ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਰਿਆਂ ਨੂੰ ਜਾਗਰੂਕ ਕੀਤਾ ਜਾਵੇ। ਜਾਗਰੂਕ ਦਾ ਮਤਲਬ ਆ ਕਿ ਜਿਹੜੇ ਇੱਥੇ ਪ੍ਰਵਾਸੀ ਕੰਮ ਕਰ ਰਹੇ ਆ, ਇੱਥੇ ਕੁਝ ਮੁਸਲਿਮ ਭਾਈਚਾਰਾ ਕੰਮ ਕਰ ਰਿਹਾ ਵਾ, ਉਹਨਾਂ ਕੋਲੋਂ ਆਪਾਂ ਉਹਨਾਂ ਦੀ ਆਇਡੈਂਟੀਟੀ ਨਾਲ ਲਈਏ। ਇੱਕ ਉਹਨਾਂ ਦੀ, ਜਿਵੇਂ ਇੱਥੇ ਇਹਨਾਂ ਨੇ ਵੀਰਾਂ ਨੇ ਸੁਝਾਅ ਦਿੱਤਾ ਕਿ ਇੱਕ ਐਪ ਹੁੰਦੀ ਆ, ਵੀਰ ਜੀ ਨੇ ਹੁਣੇ ਇੱਕ ਸੁਝਾਅ ਦਿੱਤਾ ਕਿ ਪੁਲਿਸ ਕੋਲੋਂ ਇੱਕ ਐਪ ਹੁੰਦੀ ਆ, ਜਿਹਦੇ ਵਿੱਚ ਫੋਟੋ ਕਲਿੱਕ ਕਰਨ ਦੇ ਨਾਲ ਹੀ ਉੱਥੇ ਪਤਾ ਚੱਲ ਜਾਂਦਾ ਕਿ ਉਹ ਇੱਕ ਕੋਈ ਜ਼ੁਲਮ ਕਰਕੇ ਤੇ ਨਹੀਂ ਕਿਤੋਂ ਆਇਆ।
ਪੰਜਾਬ 'ਚ ਜਗ੍ਹਾ ਜਗ੍ਹਾ ਦੇ ਉੱਤੇ ਇੱਕ ਲਹਿਰ ਚੱਲੀ ਦੀ ਹੈ ਕਿ ਪ੍ਰਵਾਸੀ ਜਿਹੜੇ ਨੇ, ਉਹਨਾਂ ਨੂੰ ਅਸੀਂ ਪੰਜਾਬ 'ਚੋਂ ਬਾਹਰ ਕੱਢਣਾ ਹੈ। ਬੜੇ ਗਰਮ ਦਲ, ਤਕਰੀਬਨ ਸਾਰੀ ਹੀ ਜਿਹੜੀ ਪੰਜਾਬੀਅਤ ਏ, ਉਹ ਇਸ ਚੀਜ਼ ਤੋਂ ਬੜੀ ਅਨੋਇਡ ਹੋਈ। ਇਹ ਜਿਹੜਾ ਕਾਰਾ ਹੋਇਆ ਹੈ, ਬਹੁਤ ਗਲਤ ਹੋਇਆ ਹੈ, ਘਟਨਾ ਬਹੁਤ ਨਿੰਦਣਯੋਗ ਘਟਨਾ ਹੈ। ਤੇ ਲੋਕਾਂ ਦੇ ਮਨ 'ਚ ਇੱਕ ਵਿਚਾਰ ਆਇਆ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਅਸੀਂ ਠੀਕ ਕਰ ਸਕਦੇ ਹਾਂ, ਕਿੱਦਾਂ ਠੱਲ ਪਾ ਸਕਦੇ ਹਾਂ। ਉਸੇ ਸੰਬੰਧ 'ਚ ਅੱਜ ਸਾਡਾ ਵੀਰ ਅਮਿਤ ਸਿਆਲ ਏ, ਉਹਨੇ ਇੱਕ ਉਪਰਾਲਾ ਕੀਤਾ। ਉਹਨੇ ਸਾਰੀਆਂ ਸ਼ਹਿਰ ਦੀਆਂ ਸੰਸਥਾਵਾਂ ਨੂੰ ਔਰ ਚੰਗੇ ਲੋਕ ਜਿੰਨੇ ਵੀ ਨੇ, ਸਾਰਿਆਂ ਨੂੰ ਇਕੱਠਿਆਂ ਕੀਤਾ ਕਿ ਅਸੀਂ ਇਸ ਲਹਿਰ ਦਾ ਹਿੱਸਾ ਬਣੀਏ ਔਰ ਅਸੀਂ ਵੀ ਆਪਣੇ ਸ਼ਹਿਰ ਦੇ ਵਿੱਚੋਂ ਇਸ ਚੀਜ਼ ਨੂੰ ਸਫਾਇਆ ਕਰਨ ਵਾਸਤੇ ਅੱਗੇ ਵਧੀਏ। ਹੈਗਾ, ਅਸੀਂ ਚਾਹੁੰਦੇ ਆ ਕਿ ਜਿਹੜੇ ਚੰਗੀ ਫਿਤਰਤ ਦੇ ਲੋਕ ਨੇ, ਚੰਗੇ ਇਨਸਾਨ ਨੇ, ਜਿਨ੍ਹਾਂ ਨੂੰ ਸਮਝ ਹੈ, ਜਿਹੜੇ ਚੰਗੀ ਬੈਕਗ੍ਰਾਉਂਡ ਵਾਲੇ ਨੇ, ਉਹ ਰਹਿਣ, ਕੰਮ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਵੀ ਲੋਕ ਉੱਥੇ ਕੰਮ ਕਰ ਰਹੇ ਨੇ, ਬਟ ਕ੍ਰਿਮੀਨਲ ਮਾਈਂਡਡ ਦਾ ਕੋਈ ਹੋਏ ਜਿਹੜਾ ਕੱਲ ਨੂੰ ਸਾਡੇ ਸ਼ਹਿਰ ਦੇ ਵਿੱਚ ਜਾਂ ਸਾਡੀ ਸਟੇਟ ਦੇ ਵਿੱਚ ਕੋਈ ਐਸਾ ਕੰਮ ਕਰਦੇ ਜਿੱਦਾਂ ਇਹ ਕੰਮ ਹੋਇਆ, ਜਿੱਦਾਂ ਇਹ ਬੱਚਾ ਇੱਕ ਜਿਹੜਾ ਸ਼ਰਮਨਾਕ ਹਰਕਤ ਕਰਕੇ ਉਹਨੂੰ ਵਿਚਾਰੇ ਨੂੰ ਕਤਲ ਕਰਤਾ ਗਿਆ, ਇਹੋ ਜਿਹਾ ਕੰਮ ਕੋਈ ਨਾ ਹੋਏ। ਔਰ ਅਸੀਂ ਅਮਿਤ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਏਡੀ ਵਧੀਆ ਸੋਚ ਦੇ ਨਾਲ ਇਸ ਲਹਿਰ ਨੂੰ ਸ਼ੁਰੂ ਕੀਤਾ ਹੈ ਔਰ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਹਾਂਗੇ ਕਿ ਇਹਨਾਂ ਦਾ ਸਾਥ ਦੇਵੋ।
ਦਿੱਤੇ ਨੇ ਕਿ ਜਿੰਨੇ ਵੀ ਲੋਕ ਆਪਣੀਆਂ ਦੁਕਾਨਾਂ ਜਾਂ ਆਪਣੇ ਘਰ ਇਹਨਾਂ ਪ੍ਰਵਾਸੀਆਂ ਨੂੰ ਰੈਂਟ ਤੇ ਦੇ ਰਹੇ ਨੇ, ਉਹਨਾਂ ਨੂੰ ਜ਼ਰੂਰ ਚਾਹੀਦਾ ਇਹਨਾਂ ਦੀ ਆਇਡੈਂਟੀਟੀ ਵੈਰੀਫਾਈ ਕਰਨਾ ਕਿ ਇਹ ਪਿੱਛੋਂ ਕ੍ਰਿਮੀਨਲ ਨੇ ਜਾਂ ਕੀ ਨੇ, ਕਿਉਂਕਿ ਇਹਨਾਂ ਦੀ ਇੱਕ ਪੀਸੀਸੀ ਹੁੰਦੀ ਜੋ ਕਿ ਇਹਨਾਂ ਦੇ ਹੀ ਏਰੀਏ ਤੋਂ, ਪੁਲਿਸ ਸਟੇਸ਼ਨ ਤੋਂ ਹੁੰਦੀ ਆ, ਉਹ ਇਹਨਾਂ ਕੋਲ ਜ਼ਰੂਰ ਲਈ ਜਾਵੇ ਤਾਂ ਕਿ ਇਸ ਚੀਜ਼ ਦਾ ਸਬੂਤ ਹੋ ਜਾਏ ਕਿ ਇਹ ਜਿਹੜੇ ਵਸ ਰਹੇ ਨੇ, ਇਹ ਬੜੇ ਸੁੱਚੇ ਤੇ ਬੜੇ ਸਹੀ ਲੋਕ ਨੇ, ਕਿਉਂਕਿ ਸਾਡੇ ਵਿੱਚ ਵਿਚਰ ਰਹੇ ਨੇ, ਇਹ ਬਿਹਾਰ ਤੋਂ ਆ ਰਹੇ ਨੇ, ਯੂਪੀ ਤੋਂ ਆ ਰਹੇ ਨੇ। ਇਹਨਾਂ ਵਿੱਚ ਲੋਕ ਕ੍ਰਿਮੀਨਲ ਲੋਕ ਵੀ ਹੁੰਦੇ ਨੇ ਕਿ ਉਹੋ ਜਿਹਾ ਬੰਦਾ ਕੋਈ ਸਾਡੇ ਏਰੀਏ ਵਿੱਚ ਆ ਕੇ ਵਸ ਰਿਹਾ ਹੋਵੇ, ਸਾਡੇ ਵਿੱਚ ਹੀ ਰਹਿ ਰਹੇ, ਕੱਲ੍ਹ ਨੂੰ ਸਾਡੇ ਬੱਚੇ ਬਾਜ਼ਾਰਾਂ 'ਚ ਜਾਂਦੇ ਨੇ, ਸਾਡੀਆਂ ਧੀਆਂ ਭੈਣਾਂ, ਸਾਡੀਆਂ ਔਰਤਾਂ ਬਾਜ਼ਾਰਾਂ ਦੇ ਵਿੱਚ ਸ਼ੋਪਿੰਗ ਕਰਨ ਆਉਂਦੇ ਨੇ, ਕਿਸੇ ਨਾਲ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਹਾਦਸਾ ਹੋ ਸਕਦਾ ਵਾ। ਕੁਝ ਸਾਡੇ ਭੈਣ ਭਰਾ ਕਈ ਵਾਰ ਲੇਟ ਨਾਈਟ ਨੂੰ ਕੰਮਾਂ ਕਾਰਾਂ ਤੋਂ ਆਉਂਦੇ ਨੇ, ਕਈ ਇਹਨੂੰ ਲੇਟ ਹੋ ਜਾਂਦੇ ਨੇ, ਵੈਸੇ ਜਾਣ ਵਿੱਚ ਲੇਟ ਹੋ ਜਾਂਦੇ ਨੇ, ਤੇ ਉਹਨਾਂ ਨਾਲ ਇਦਾਂ ਦਾ ਕਦੇ ਹਾਦਸਾ ਨਾ ਵਾਪਰੇ। ਇਸ ਕਰਕੇ ਅੱਜ ਸਾਰੇ ਸਾਡੇ ਸਿੱਖ ਭਰਾ, ਸਾਡੇ ਹਿੰਦੂ ਭਰਾ ਔਰ ਸਾਡਾ ਪੂਰਾ ਕ੍ਰਿਸਚਨ ਭਾਈਚਾਰਾ ਇਸ ਮੀਟਿੰਗ ਵਿੱਚ ਇਕੱਠੇ ਹੈ ਕਿ ਤਾਂ ਕਿ ਅਸੀਂ ਪ੍ਰਸ਼ਾਸਨ ਕੋਲੋਂ ਜਾ ਕੇ ਇਹਨਾਂ ਦੀ ਇੱਕ ਆਇਡੈਂਟੀਟੀ ਜਿਹੜੀ ਹੈ ਵੈਰੀਫਾਈ ਕਰਾਈਏ।